ਤਾਂ ਜਿਹੜਾ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਹ ਮੰਦਭਾਗਾ ਕਾਰਾ ਕੀਤਾ ਗਿਆ, ਇਹ ਨਿੰਦਣਯੋਗ ਆ।
ਸੋਸ਼ਲ ਮੀਡੀਆ ਦੇ ਉੱਪਰ ਇੱਕ ਤਸਵੀਰ ਬੜੀ ਹੀ ਜ਼ਿਆਦਾ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਨਜ਼ਰ ਆ ਰਿਹਾ ਕਿ ਸਿੱਖ ਸੰਗਤਾਂ ਦੁਆਰਾ ਨਗਰ ਕੀਰਤਨ ਕੱਢਿਆ ਜਾ ਰਿਹਾ, ਪਰ ਕੁਝ ਲੋਕਾਂ ਦੁਆਰਾ ਨਾਅਰੇਬਾਜ਼ੀ ਕਰਕੇ ਉਸ ਨਗਰ ਕੀਰਤਨ ਦਾ ਵਿਰੋਧ ਕੀਤਾ ਜਾ ਰਿਹਾ ਤੇ ਉਸ ਨਗਰ ਕੀਰਤਨ ਨੂੰ ਜਿਹੜਾ ਰੋਕਿਆ ਜਾ ਰਿਹਾ। ਦਰਅਸਲ ਇਹ ਤਸਵੀਰ ਨਿਊਜ਼ੀਲੈਂਡ ਦੇ ਦੱਖਣੀ ਆਕਲੈਂਡ ਸਥਿਤ ਮੈਨੂਰੇਵਾ ਦੇ ਜਿਹੜਾ ਇੱਕ ਇਲਾਕੇ ਦੀ ਆ, ਜਿੱਥੇ ਸਿੱਖ ਸੰਗਤਾਂ ਦੁਆਰਾ ਨਗਰ ਕੀਰਤਨ ਕੱਢਿਆ ਜਾ ਰਿਹਾ ਸੀ, ਪਰ ਉਸ ਵੇਲੇ ਮਾਹੌਲ ਕੁਝ ਤਣਾਅ ਦਾ ਪੈਦਾ ਹੋ ਜਾਂਦਾ ਜਦੋਂ ਸਾਹਮਣੇ ਤੋਂ ਡੈਸਟਨੀ ਚਰਚ ਦੇ ਨਾਲ ਜੁੜੇ ਹੋਏ ਕੁਝ ਪ੍ਰਦਰਸ਼ਨਕਾਰੀਆਂ ਦਾ ਸਮੂਹ ਆ ਜਾਂਦਾ, ਉਹਨਾਂ ਦੁਆਰਾ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਦਰਅਸਲ ਦੋਵਾਂ ਧਿਰਾਂ ਨੇ ਜਿਹੜੀਆਂ ਆਮੋ ਸਾਹਮਣੇ ਹੁੰਦੀਆਂ ਨੇ, ਪਰ ਕਿਸੇ ਵੀ ਤਰੀਕੇ ਦਾ ਹਿੰਸਕ ਮਾਹੌਲ ਨਹੀਂ ਬਣਦਾ, ਕਿਸੇ ਵੀ ਤਰੀਕੇ ਦੀ ਹਿੰਸਕ ਝੜਪ ਨਹੀਂ ਹੁੰਦੀ। ਸਥਿਤੀ ਨੂੰ ਕਾਬੂ ਦੇ ਵਿੱਚ ਕਰਨ ਦੇ ਲਈ ਨਿਊਜ਼ੀਲੈਂਡ ਪੁਲਿਸ ਨੇ ਜਿਹੜਾ ਇਸ ਸਾਰੇ ਮਾਹੌਲ ਨੂੰ ਜਿਹੜਾ ਕਾਨੂੰਨ ਵਿਵਸਥਾ ਦੇ ਵਿੱਚ ਰੱਖਿਆ। ਦੋਵਾਂ ਧਿਰਾਂ ਦੇ ਵਿਚਕਾਰ ਨਿਊਜ਼ੀਲੈਂਡ ਦੀ ਪੁਲਿਸ ਖੜ੍ਹੀ ਰਹੀ। ਦਰਅਸਲ ਇਹ ਪੂਰਾ ਮਾਮਲਾ ਕੀ ਆ, ਤੁਹਾਨੂੰ ਇੱਕ ਵਾਰ ਇਸ ਦੀ ਪੂਰੀ ਜਿਹੜੀ ਸੱਚਾਈ ਆ ਉਹ ਦੱਸ ਦਿੰਦੇ ਆ, ਤੇ ਨਾਲ ਉਸ ਤੋਂ ਬਾਅਦ ਤੁਹਾਨੂੰ ਜਿਹੜਾ ਸਿੱਖ ਸੰਗਤਾਂ ਦੀ ਕਿਸ ਤਰੀਕੇ ਦੀ ਬਿਆਨਬਾਜ਼ੀ ਆ, ਤਖਤਾਂ ਦੇ ਜਥੇਦਾਰਾਂ ਦਾ ਕਿਸ ਤਰੀਕੇ ਬਿਆਨ ਆ, ਉਹ ਵੀ ਦੱਸਾਂਗੇ। ਦਰਅਸਲ ਬਰਾਇਨ ਤਵਾਕੀ ਇੱਕ ਜਿਹੜੇ ਉੱਥੋਂ ਦੀ ਇੱਕ ਚਰਚ ਦੇ ਫਾਊਂਡਰ ਨੇ, ਡੈਸਟਨੀ ਚਰਚ ਦੇ ਜਿਹੜੇ ਫਾਊਂਡਰ ਨੇ, ਉਹਨਾਂ ਜਿਹੜੇ ਉਹਨਾਂ ਦੁਆਰਾ ਆਪਣੇ ਸੋਸ਼ਲ ਮੀਡੀਆ ਖਾਤੇ ਐਕਸ ਦੇ ਉੱਪਰ ਕੁਝ ਪੋਸਟਾਂ ਪਾਈਆਂ ਗਈਆਂ। ਇਸ ਚੀਜ਼ ਦਾ, ਇਸ ਨਗਰ ਕੀਰਤਨ ਦਾ ਸਿੱਖ ਸੰਗਤਾਂ ਦੁਆਰਾ ਜਿਹੜਾ ਕੱਢਿਆ ਜਾ ਰਿਹਾ ਸੀ ਉਸ ਦਾ ਵਿਰੋਧ ਕੀਤਾ ਗਿਆ। ਉਹਨਾਂ ਦੁਆਰਾ ਕੁਝ ਜਿਹੜੇ ਸ਼ਬਦ ਲਿਖੇ ਗਏ, ਉਸ ਦੇ ਵਿੱਚ ਜਿਹੜਾ ਸਿੱਧੇ ਤੌਰ ਤੇ ਲਿਖਿਆ ਗਿਆ ਕਿ ਨਿਊਜ਼ੀਲੈਂਡ ਸਿਰਫ ਜਿਹੜਾ ਕ੍ਰਿਸਚਨਾਂ ਦੀ ਕੰਟਰੀ ਹੈ, ਇਸ ਦੇ ਵਿੱਚ ਹੋਰ ਕੋਈ ਵੀ ਜਿਹੜਾ ਜੋ ਇੱਥੇ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਕਿਹਾ ਕਿ ਸੱਚੇ ਦੇਸ਼ ਭਗਤ ਸ਼ਾਂਤੀ ਦੇ ਨਾਲ ਖੜੇ ਨੇ, ਕੋਈ ਵੀ ਹਿੰਸਾ ਨਹੀਂ ਕੀਤੀ, ਨਾ ਹੀ ਕੋਈ ਦੰਗੇ ਕੀਤੇ ਨੇ। ਪਰ ਉਹਨਾਂ ਇਹ ਗੱਲ ਕਿਹਾ ਕਿ ਨਿਊਜ਼ੀਲੈਂਡ ਨੂੰ ਜਿਹੜਾ ਸਿਰਫ ਨਿਊਜ਼ੀਲੈਂਡ ਰੱਖੋ। ਉਹਨਾਂ ਨੇ ਇਹ ਦਾਅਵਾ ਕੀਤਾ ਕਿ ਨਿਊਜ਼ੀਲੈਂਡ ਇੱਕ ਈਸਾਈ ਰਾਸ਼ਟਰ ਹੈ ਜਿਸ ਦਾ ਰੱਬ ਸਿਰਫ ਯੀਸੂ ਮਸੀਹ ਹੈ। ਉਸ ਦੇ ਬਿਆਨ ਅਨੁਸਾਰ ਇੱਕ ਕੌਮ, ਇੱਕ ਲੋਕ, ਇੱਕ ਕਾਨੂੰਨ, ਇੱਕ ਵੋਟ, ਇੱਕ ਝੰਡਾ ਤੇ ਸਾਡਾ ਇੱਕ ਰੱਬ ਹੈ। ਜਾਣੀ ਕਿ ਉਹਨਾਂ ਦੁਆਰਾ ਜੋ ਸਿੱਖ ਸੰਗਤਾਂ ਨੇ ਆਪਣੇ ਧਾਰਮਿਕ ਵਿਚਾਰਾਂ ਦੇ ਅਨੁਸਾਰ, ਧਾਰਮਿਕ ਰੀਤੀ ਰਿਵਾਜਾਂ ਦੇ ਅਨੁਸਾਰ ਨਗਰ ਕੀਰਤਨ ਕੱਢਿਆ ਸੀ, ਇਸ ਗੱਲ ਦਾ ਜਿਹੜਾ ਵਿਰੋਧ ਕੀਤਾ, ਜਿਸ ਦੀਆਂ ਕਿ ਤਸਵੀਰਾਂ ਹਾਲਾਂਕਿ ਸੋਸ਼ਲ ਮੀਡੀਆ ਦੇ ਉੱਪਰ ਜਿਸ ਤਰੀਕੇ ਨਾਲ ਵਾਇਰਲ ਹੋਈਆਂ ਨੇ ਤੇ ਉਸ ਦੇ ਵਿੱਚ ਜਿਹੜੇ ਤਮਾਕੀ ਨੇ, ਜਿਹੜੇ ਉਸ ਉੱਥੇ ਦੇ ਨਜ਼ਦੀਕੀ ਚਰਚ ਦੇ ਫਾਊਂਡਰ ਨੇ, ਉਹਨਾਂ ਦੁਆਰਾ ਇਹ ਵੀ ਗੱਲ ਆਖੀ ਕਿ ਵਿਦੇਸ਼ੀ ਧਰਮਾਂ ਦੇ ਲੋਕ ਜਦੋਂ ਇਸ ਤਰੀਕੇ ਇੱਥੇ ਆ ਰਹੇ ਨੇ, ਆਪਣੇ ਧਾਰਮਿਕ ਰੀਤੀ ਰਿਵਾਜ ਇੱਥੇ ਅਪਣਾ ਰਹੇ ਨੇ, ਅਸੀਂ ਚੁੱਪ ਨਹੀਂ ਰਹਾਂਗੇ, ਯਾਨੀ ਕਿ ਇਸ ਤਰੀਕੇ ਦਾ ਵਿਰੋਧ ਕੀਤਾ ਗਿਆ। ਹਾਲਾਂਕਿ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਦਾ ਮਾਮਲਾ ਤੇ ਹੁਣ ਸੋਸ਼ਲ ਮੀਡੀਆ ਦੇ ਉੱਪਰ ਬੜੀ ਹੀ ਜ਼ਿਆਦਾ ਵਾਇਰਲ ਹੋ ਰਿਹਾ ਤੇ ਉਹਨਾਂ ਦੁਆਰਾ ਇਹ ਵੀ ਗੱਲ ਆਖੀ ਗਈ ਆ ਕਿ ਇਮੀਗ੍ਰੇਸ਼ਨ ਦੁਆਰਾ ਇਸ ਤਰੀਕੇ ਬਾਕੀ ਮੁਲਕਾਂ ਦੇ ਲੋਕ ਇੱਥੇ ਲੈ ਕੇ ਆਉਣਾ ਜਿਹੜਾ ਇਹ ਜਿਹੜਾ ਇੱਕ ਸਾਡੇ ਉੱਤੇ ਸਿੱਧਾ ਹਮਲਾ, ਯਾਨੀ ਕਿ ਇਸ ਤਰੀਕੇ ਦਾ ਜਿਹੜੇ ਤਮਾਕੀ ਨੇ ਉਹਨਾਂ ਦੁਆਰਾ ਇਸ ਦਾ ਜਿਹੜਾ ਟਿੱਪਣੀਆਂ ਕੀਤੀਆਂ ਗਈਆਂ, ਤਿੱਖੀਆਂ ਟਿੱਪਣੀਆਂ ਸਿੱਖਾਂ ਨੂੰ ਲੈ ਕੇ, ਸਿੱਖਾਂ ਦੇ ਰੀਤੀ ਰਿਵਾਜਾਂ ਨੂੰ ਲੈ ਕੇ ਕੀਤੀਆਂ ਗਈਆਂ। ਉਹਨਾਂ ਨੇ ਸਿੱਧਾ ਕਿਹਾ ਕਿ ਨਿਊਜ਼ੀਲੈਂਡ ਸਿਰਫ ਕ੍ਰਿਸਚੀਅਨ ਕੰਟਰੀ ਆ, ਈਸਾਈ ਇਸ ਦਾ ਧਰਮ ਹੈ, ਇੱਕ ਝੰਡਾ ਇੱਕ ਵੋਟ, ਸਿਰਫ ਇੱਕ ਚੀਜ਼ ਹੈ ਇੱਥੇ, ਦੂਜਾ ਕੋਈ ਵੀ ਨਹੀਂ ਹੈ, ਇਸ ਤਰੀਕੇ ਦਾ ਕਿਹਾ। ਪਰ ਹੁਣ ਇਸ ਮਾਮਲੇ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਦਾ ਵੀ ਬਿਆਨ ਆਇਆ। ਉਹਨਾਂ ਇਹ ਗੱਲ ਆਖੀ ਹੈ ਕਿ ਨਿਊਜ਼ੀਲੈਂਡ ਦੀ ਧਰਤੀ ਦੀ ਤਰੱਕੀ ਦੇ ਵਿੱਚ ਸਿੱਖਾਂ ਦਾ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਕਿਹਾ ਕਿ ਜਦੋਂ ਕਰੋਨਾ ਕਾਲ ਆਉਂਦਾ, ਇਸੇ ਨਿਊਜ਼ੀਲੈਂਡ ਦੇ ਵਿੱਚ ਗੁਰੂ ਘਰਾਂ ਦੇ ਵਿੱਚੋਂ ਜਿਹੜੇ ਲੰਗਰਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਜਾਂਦੇ ਨੇ, ਲੰਗਰ ਚਲਾਏ ਜਾਂਦੇ ਨੇ, ਬਹੁਤ ਸਾਰੇ ਲੋਕਾਂ ਨੂੰ ਜਿਹੜਾ ਉੱਥੇ ਰਹਿਣ ਬਸੇਰੇ ਵੀ ਜਿਹੜੇ ਬਣਾ ਕੇ ਦਿੱਤੇ ਜਾਂਦੇ ਨੇ। ਤੇ ਉਹਨਾਂ ਇਹ ਵੀ ਕਿਹਾ ਕਿ ਹੁਣ ਅਜਿਹੇ ਸ਼ਰਾਰਤੀ ਅਨਸਰਾਂ ਦੇ ਉੱਪਰ ਜਿਹੜੀ ਠੋਸ ਕਾਰਵਾਈ ਹੈ ਜਿਹੜੀ ਕਰਨੀ ਚਾਹੀਦੀ ਹੈ। ਇਹ ਗੱਲ ਸਰਕਾਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਦੇ ਵੱਲੋਂ ਆਖੀ ਗਈ ਹੈ।
ਇਹ ਬਹੁਤ ਮੰਦਭਾਗੀ ਘਟਨਾ ਹੈਗੀ ਆ, ਕਿਉਂਕਿ ਸਿੱਖ ਜਿਹੜੇ ਆ ਉਹ ਬਿਲਕੁਲ ਇੱਕ ਲੀਗਲੀ ਤਰੀਕੇ ਦੇ ਨਾਲ ਨਿਊਜ਼ੀਲੈਂਡ ਦੀ ਧਰਤੀ ਤੇ ਬਹੁਤ ਸਾਰੇ ਸਾਲਾਂ ਤੋਂ ਉੱਥੇ ਰਹਿ ਰਹੇ ਨੇ ਔਰ ਆਪਣਾ ਟੈਕਸ ਵੀ ਉੱਥੇ ਉਹ ਪੇਡ ਕਰਦੇ ਨੇ ਔਰ ਪੂਰੇ ਸਿਸਟਮ ਦੇ ਨਾਲ ਉਹ ਗਏ ਨੇ, ਸਿਸਟਮ ਦੇ ਨਾਲ ਰਹਿ ਰਹੇ ਨੇ ਔਰ ਉਸ ਮੁਲਕ ਦੀ ਤਰੱਕੀ ਦੇ ਵਿੱਚ ਸਿੱਖਾਂ ਦਾ ਇੱਕ ਵੱਡਾ ਯੋਗਦਾਨ ਆ, ਜਿਸ ਯੋਗਦਾਨ ਦੇ ਤਹਿਤ ਭਾਵੇਂ ਕਰੋਨਾ ਸੀ ਤਾਂ ਵੀ ਗੁਰਦੁਆਰਿਆਂ ਦੇ ਵਿੱਚੋਂ ਹਰ ਲੋੜਵੰਦ ਦੀ ਮਦਦ ਹੋਈ, ਗੁਰੂ ਕੇ ਲੰਗਰ ਦਿੱਤੇ, ਰਾਸ਼ਨ ਦਿੱਤੇ ਗਏ। ਤਾਂ ਜਿਹੜਾ ਕੁਛ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਹ ਮੰਦਭਾਗਾ ਕਾਰਾ ਕੀਤਾ ਗਿਆ, ਇਹ ਨਿੰਦਣਯੋਗ ਆ ਔਰ ਨਿਊਜ਼ੀਲੈਂਡ ਦੀ ਸਰਕਾਰ ਨੂੰ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਕਿਤੇ ਨਾ ਕਿਤੇ ਕਾਬੂ ਦੇ ਵਿੱਚ ਕਰਨਾ ਚਾਹੀਦਾ, ਕਿਉਂਕਿ ਜਿਹੜੇ ਸਾਡੇ ਸਿੱਖ ਜਾਂ ਪੰਜਾਬੀ ਭਰਾ ਉੱਥੇ ਗਏ ਨੇ, ਇਹ ਇੱਕ ਕਾਨੂੰਨੀ ਪ੍ਰੋਸੈਸ ਔਰ ਕਾਨੂੰਨੀ ਤਰੀਕੇ ਦੇ ਨਾਲ ਗਏ ਨੇ ਔਰ ਬਹੁਤ ਸਾਲਾਂ ਤੋਂ ਉੱਥੇ ਰਹਿ ਰਹੇ ਨੇ, ਤਾਂ ਉਹ ਉਸ ਮਿੱਟੀ ਦੇ ਹੁਣ ਨਾਗਰਿਕ ਨੇ ਤੇ ਉਸ ਦੇਸ਼ ਦੀ ਤਰੱਕੀ ਦੇ ਵਿੱਚ ਸਿੱਖਾਂ ਤੇ ਪੰਜਾਬੀਆਂ ਦਾ ਬਹੁਤ ਵੱਡਾ ਯੋਗਦਾਨ ਆ। ਇਹ ਮੰਦਭਾਗੀ ਘਟਨਾ ਵਾ, ਇਹਦੀ ਜਿੰਨੀ ਨਿਖੇਧੀ ਕੀਤੀ ਜਾਵੇ ਘੱਟ ਵਾ ਤੇ ਇਹੋ ਜਿਹੇ ਅਨਸਰਾਂ ਨੂੰ ਸਰਕਾਰਾਂ ਨੂੰ ਕਾਬੂ ਦੇ ਵਿੱਚ ਕਰਨਾ ਚਾਹੀਦਾ।
ਹਾਂ।